ਪੰਜਾਬੀ ਨਾਟਕ ਦੇ ਬਾਰੇ ਮੇਰਾ ਇਹ ਇੱਕ Seriously Non-Serious Monologue ਹੈ, ਪਰ ਮੈਂ ਸਪਸ਼ਟ ਕਰ ਦਿਆਂ ਕਿ ਇਸ ਮੋਨੋਲੋਗ ਤੋਂ ਮੇਰਾ ਮਕਸਦ ਕਿਸੇ ਪੰਜਾਬੀ ਨਾਟਕਕਾਰ ਜਾਂ ਪੰਜਾਬੀ ਨਾਟਕ ਦਾ ਮਜ਼ਾਕ ਉਡਾਉਣਾ ਹਰਗਿਜ਼ ਨਹੀਂ ਹੈ। ਨਾਟਕਕਾਰ ਆਪ ਸਮਾਜ, ਸੱਭਿਆਚਾਰ ਅਤੇ ਸਿਆਸਤ ਦੇ ਲਗਭਗ ਹਰੇਕ ਪਹਿਲੂ ਦਾ ਡਟ ਕੇ ਮਜ਼ਾਕ ਉਡਾਉਂਦੇ ਨੇ। ਕੋਈ ਉਹਨਾਂ ਦਾ ਮਜ਼ਾਕ ਉਡਾ ਵੀ ਕਿਵੇਂ ਸਕਦਾ? ਮੈਂ ਤਾਂ ਬਸ ਪੰਜਾਬੀ ਨਾਟਕ ਨਾਲ ਜੁੜੇ ਕੁਝ ਦਿਲਚਸਪ ਪਹਿਲੂ, ਕੁਝ ਦਿਲਚਸਪ ਤੱਥ ਹਲਕੇ ਫੁਲਕੇ ਅੰਦਾਜ਼ ਨਾਲ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ, ਵਰਨਾ ਮੇਰੇ ਮਨ ਵਿੱਚ ਪੰਜਾਬੀ ਨਾਟਕਕਾਰਾਂ ਦਾ ਤੇ ਉਹਨਾਂ ਦੇ ਕੰਮ ਦਾ ਦਿਲੋਂ ਸਤਿਕਾਰ ਹੈ। ਮੈਂ ਸਾਲ ਦੋ ਹਜ਼ਾਰ ਚਾਰ ਤੋਂ ਲੈ ਕੇ ਦੋ ਹਜ਼ਾਰ ਦਸ ਤੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਤੋਂ ਡਾਕਟਰ ਉਮਾ ਸੇਠੀ ਹੋਰਾਂ ਦੇ ਨਾਲ ਪੀ ਐਚ ਡੀ ਕੀਤੀ ਤੇ ਮੇਰੀ ਖੋਜ ਦਾ ਵਿਸ਼ਾ ਸੀ ਪੰਜਾਬੀ ਨਾਟਕ ਦਾ ਕਾਵਿ ਸ਼ਾਸਤਰ। ਭਾਵ ਮੈਂ ਪਿਛਲੀ ਇੱਕ ਸਦੀ ਦਾ ਪੰਜਾਬੀ ਨਾਟਕ ਪੜ੍ਹ ਕੇ ਇਹ ਤੈਅ ਕਰਨਾ ਸੀ ਕਿ ਆਖਰ ਪੰਜਾਬੀ ਨਾਟਕ ਹੈ ਕੀ ਬਲਾ। ਇਸ ਲਈ ਮੈਂ ਕੋਈ ਗਿਆਰਾਂ ਸੌ ਦੇ ਕਰੀਬ ਪੰਜਾਬੀ ਨਾਟਕ ਪੜ੍ਹੇ। ਇੰਨੇ ਨਾਟਕ ਪੜ੍ਹ ਕੇ ਮੇਰੇ ਨਾਟਕੀ ਗਿਆਨ ਦੇ ਵਿੱਚ ਕੋਈ ਵਾਧਾ ਹੋਇਆ ਕਿ ਨਹੀਂ, ਇਹ ਤਾਂ ਨਹੀਂ ਮੈਂ ਕਹਿ ਸਕਦਾ, ਪਰ ਦੋ ਚੀਜ਼ਾਂ ਵਿੱਚ ਵਾਧਾ ਹੋਇਆ। ਇੱਕ ਤਾਂ ਮੇਰਾ ਭਾਰ ਬਹੁਤ ਵੱਧ ਗਿਆ ਉਹਨਾਂ ਦਿਨਾਂ ਦੇ ਵਿੱਚ, ਤੇ ਦੂਜਾ ਮੇਰੀਆਂ ਅੱਖਾਂ ਦੇ ਉੱਪਰ ਐਨਕ ਦਾ ਨੰਬਰ ਵੱਧ ਗਿਆ। ਇਸ ਤੋਂ ਇਲਾਵਾ ਵੀ ਮੈਨੂੰ ਕੁਝ ਕਈ ਕਿਸਮ ਦੇ ਮਹਾਂ ਗਿਆਨ ਪ੍ਰਾਪਤ ਹੋਏ। ਪਹਿਲੀ ਵਾਰੀ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਸਿਰਫ ਸਾਹਿਤ ਲਿਖਣ ਵਾਲੇ ਲੇਖਕ ਮਹਾਨ ਨਹੀਂ ਹੁੰਦੇ, ਪੜ੍ਹਨ ਵਾਲੇ ਪਾਠਕ ਵੀ ਮਹਾਨ ਹੁੰਦੇ ਨੇ। ਰੈਦਰ ਉਹ ਜ਼ਿਆਦਾ ਮਹਾਨ ਹੁੰਦੇ ਨੇ। ਇੰਨਾ ਪੜ੍ਹਨਾ ਕਿਤੇ ਸੌਖਾ ਥੋੜ੍ਹੀ ਹੈ। ਖੈਰ, ਆਪਣੇ ਥੀਸਿਸ ਦੇ ਵਿੱਚ ਤਾਂ ਮੈਂ ਉਹੀ ਕੁਝ ਕਿਹਾ ਜੋ ਮੈਨੂੰ ਕਹਿਣਾ ਚਾਹੀਦਾ ਸੀ, ਪਰ ਕਿਉਂਕਿ ਇਹ ਮੇਰਾ ਇੱਕ Seriously Non-Serious ਵਲੌਗ ਹੈ, ਮੋਨੋਲੋਗ ਹੈ, ਇਸ ਲਈ ਇਸ ਵਿੱਚ ਮੈਂ ਉਹ ਕੁਝ ਵੀ ਕਹਿ ਸਕਦਾ ਜੋ ਮੈਨੂੰ ਨਹੀਂ ਕਹਿਣਾ ਚਾਹੀਦਾ। ਤੇ ਇੱਕ ਦੋ ਨਹੀਂ, ਦਿਲਚਸਪ ਗੱਲਾਂ ਨੇ ਜਿਹੜੀਆਂ ਕਿ ਪੰਜਾਬੀ ਨਾਟਕ ਦੇ ਬਾਰੇ ਮੈਂ ਅੱਜ ਤੁਹਾਡੇ ਨਾਲ ਸ਼ੇਅਰ ਕਰਨ ਜਾ ਰਿਹਾ। ਪੰਜਾਬੀ ਨਾਟਕ ਬੋਲਦਾ ਬਹੁਤ ਜ਼ਿਆਦਾ ਲੱਗਦਾ ਹੈ, ਜਿਵੇਂ ਪੰਜਾਬੀ ਨਾਟਕਕਾਰਾਂ ਨੂੰ ਡਾਇਲੌਗ ਲਿਖਣ ਦਾ ਤੇ ਡਾਇਲੌਗ ਮਾਰਨ ਦਾ ਠਰਕ ਹੈ। ਕਹਿਣ ਨੂੰ ਨਾਟਕ ਵੇਖਣ ਵਾਲੀ ਚੀਜ਼ ਹੈ, ਪਰ ਪੰਜਾਬੀ ਨਾਟਕਕਾਰ ਨਾਟਕ ਨੂੰ ਸੁਣਨ ਵਾਲੀ ਚੀਜ਼ ਬਣਾ ਕੇ ਰੱਖ ਦਿੰਦੇ ਨੇ। ਇੱਕ ਵਾਰ ਉਹਨਾਂ ਦੇ ਸੰਵਾਦ ਸ਼ੁਰੂ ਹੋ ਜਾਣ, ਰੁਕਣ ਦਾ ਨਾਂ ਹੀ ਨਹੀਂ ਲੈਂਦੇ। ਸਣੇ balwant gargi, ਸ਼ਾਇਦ ਹੀ ਕੋਈ ਪੰਜਾਬੀ ਨਾਟਕਕਾਰ ਇਸ ਸਿਰ ਚੜ੍ਹ ਬੋਲ ਦੀ ਖੂਬੀ ਤੋਂ ਸੱਖਣਾ ਹੋਵੇ।
ਇਸ ਦਾ ਵੱਡਾ ਕਾਰਨ ਜੋ ਮੈਨੂੰ ਲੱਭਿਆ ਉਹ ਇਹ ਹੈ ਕਿ ਪੰਜਾਬੀ ਦੇ ਬਹੁਤੇ ਨਾਟਕਕਾਰ ਸਕੂਲਾਂ ਕਾਲਜਾਂ ਦੇ ਅਧਿਆਪਕ ਨੇ ਤੇ ਤੁਹਾਨੂੰ ਪਤਾ ਅਧਿਆਪਕਾਂ ਨੂੰ ਵੱਧ ਬੋਲਣ ਦੀ ਬਿਮਾਰੀ ਹੁੰਦੀ ਹੈ। ਖੈਰ, ਜੇ ਡਾਇਲਾਗਾਂ ਦੀ ਹਨੇਰੀ ਬਣਾਉਣ ਦਾ ਅਵਾਰਡ ਕਿਸੇ ਨੂੰ ਦੇਣਾ ਹੋਵੇ ਤਾਂ ਨੋਮੀਨੀਜ਼ ਹੋਣਗੇ ਹਰਚਰਨ ਸਿੰਘ, ਕਪੂਰ ਸਿੰਘ ਘੁੰਮਣ, ਚਰਨਦਾਸ ਸਿੱਧੂ ਅਤੇ Jatinder Brar. And award goes to Harcharan Singh. ਉਹਨਾਂ ਦੇ ਨਾਟਕ ਕੰਚਨ ਮਾਟੀ ਦਾ ਪਹਿਲਾ ਐਕਟ ਪੂਰੇ ਪੰਤਾਲੀ ਸਫ਼ੇ ਦਾ ਹੈ, ਜਿਸ ਦਾ ਅੰਦਾਜ਼ਨ ਮੰਚ ਟਾਈਮ ਕੋਈ ਡੇਢ ਘੰਟੇ ਦਾ ਬਣਦਾ ਹੈ ਤੇ ਇਸ ਡੇਢ ਘੰਟੇ ਦੌਰਾਨ ਮੰਚ ਉੱਤੇ ਕੁਝ ਨਹੀਂ ਵਾਪਰਦਾ, ਸਿਰਫ ਗੱਲਾਂ ਹੀ ਹੁੰਦੀਆਂ ਨੇ। ਸਿਰਫ ਜ਼ਿਆਦਾ ਬੋਲਦਾ ਹੋਵੇ ਤਾਂ ਕੀ ਇਤਰਾਜ਼ ਹੈ, ਪਰ ਪੰਜਾਬੀ ਨਾਟਕ ਸਿਰਫ ਬੋਲਦਾ ਨਹੀਂ, ਲੈਕਚਰ ਦਿੰਦਾ, ਉਪਦੇਸ਼, ਉਹ ਵੀ ਕਿਲੋਆਂ ਦੇ ਹਿਸਾਬ ਨਾਲ, ਗੱਲ ਗੱਲ ਤੇ ਗੱਲ ਗੱਲ ਤੇ ਵੀ ਦੇਵੇ ਤਾਂ ਵੀ ਕੋਈ ਇਤਰਾਜ਼ ਨਹੀਂ, ਪਰ ਪੰਜਾਬੀ ਨਾਟਕ ਕਈ ਵਾਰ ਬਿਨਾਂ ਗੱਲੋਂ ਉਪਦੇਸ਼ ਦਿੰਦਾ। ਪਤਾ ਨਹੀਂ ਪੰਜਾਬੀ ਨਾਟਕਕਾਰਾਂ ਨੂੰ ਇੰਜ ਕਿਉਂ ਲੱਗਦਾ ਹੈ ਕਿ ਉਹ ਬਹੁਤ ਜ਼ਿਆਦਾ ਸਿਆਣੇ ਨੇ। ਕਈ ਨਾਟਕਕਾਰਾਂ ਦੀ ਉਪਦੇਸ਼ ਕਲਾ ਤਾਂ ਇੰਨੀ ਮਹਾਨ ਹੈ ਕਿ ਜੇ ਉਹ ਡੇਰਾ ਖੋਲ੍ਹ ਲੈਣ ਨਾ ਤਾਂ ਸਮਝ ਲਓ ਕਿ ਉਹਨਾਂ ਦੀ ਡੇਰਾ ਕਲਾ ਸੁਪਰ ਹਿੱਟ ਹੈ। ਇੱਦਾਂ ਲੱਗਦਾ ਜਿਵੇਂ ਪੰਜਾਬੀ ਨਾਟਕਕਾਰਾਂ ਨੇ ਨਾ ਪੰਜਾਬੀ ਦਰਸ਼ਕਾਂ ਨੂੰ, ਪੰਜਾਬੀ ਲੋਕਾਂ ਨੂੰ ਸਿਆਣੇ ਬਣਾਉਣ ਦਾ ਠੇਕਾ ਲਿਆ ਹੋਇਆ। ਜਿਹੜੇ ਨਾਟਕਕਾਰ ਬਹੁਤ ਜ਼ਿਆਦਾ ਲੈਕਚਰ ਨਹੀਂ ਵੀ ਦਿੰਦੇ ਨਾ, ਭਾਵ ਕਿਲੋਆਂ ਦੇ ਹਿਸਾਬ ਨਾਲ ਨਹੀਂ ਦਿੰਦੇ, ਯਕੀਨ ਮੰਨੋ ਪਾਈਆ ਕੁ ਲੈਕਚਰ ਤਾਂ ਉਹ ਵੀ ਆਪਣੇ ਨਾਟਕ ਦੇ ਵਿੱਚ ਝਾੜ ਹੀ ਜਾਂਦੇ ਨੇ। ਇਸ ਕੈਟੇਗਰੀ ਵਿੱਚ ਤੁਸੀਂ ਭਾਵੇਂ ਮੇਰੇ ਸਣੇ ਪੂਰੇ ਦੇ ਪੂਰੇ ਡੇਢ ਸੌ ਪੰਜਾਬੀ ਸਾਰੇ ਨਾਟਕਕਾਰਾਂ ਨੂੰ ਰੱਖ ਲਓ ਤੇ ਭਾਵੇਂ ਸਾਰਿਆਂ ਨੂੰ ਇਕੱਠੇ ਅਵਾਰਡ ਦੇ ਦਿਓ, ਨਿਬੇੜੋ ਕੰਮ। ਅਸਲ ਵਿੱਚ ਪੰਜਾਬੀ ਨਾਟਕ ਨੂੰ ਲੱਗਦਾ ਹੈ ਕਿ ਪੰਜਾਬੀ ਦਰਸ਼ਕ ਲੱਲੂ ਨੇ, ਇਸੇ ਕਰਕੇ ਪੰਜਾਬੀ ਨਾਟਕ ਗੱਲ ਦਾ ਗਿੱਲਾ ਤੌਲੀਆ ਬਣਾ ਕੇ ਇੰਨਾ ਜ਼ਿਆਦਾ ਨਿਚੋੜ ਦਿੰਦਾ ਕਿ ਦਰਸ਼ਕ ਵਿਚਾਰੇ ਕੁਰਸੀਆਂ ਤੇ ਬੈਠੇ-ਬੈਠੇ ਸੁੱਕ ਜਾਂਦੇ ਨੇ। ਭਾਵ ਪੰਜਾਬੀ ਨਾਟਕ ਆਪਣੇ ਵਿਚਾਰ ਨੂੰ ਇੰਨਾ ਜ਼ਿਆਦਾ ਐਕਸਪਲੇਨ ਕਰਦਾ ਕਿ ਦਰਸ਼ਕ ਦੇ ਆਪਣੇ ਸੋਚਣ ਨੂੰ ਕੁਝ ਨਹੀਂ ਛੱਡਦਾ। ਉਸ ਨੂੰ ਲੱਗਦਾ ਹੈ ਕਿ ਸ਼ਾਇਦ ਦਰਸ਼ਕ ਨੂੰ ਉਸ ਦੀ ਗੱਲ ਸਮਝ ਨਹੀਂ ਆ ਰਹੀ। ਸੋ ਉਹ ਸਾਰੇ ਹੀ ਨਾਟਕ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਹ ਵਾਰ-ਵਾਰ ਆਪਣੇ ਮੁੱਦੇ ਨੂੰ ਰਿਪੀਟ ਕਰਦਾ ਰਹਿੰਦਾ। ਇੱਥੋਂ ਤੱਕ ਕਿ ਕਈ ਪੰਜਾਬੀ ਨਾਟਕਕਾਰ ਬੜੀ ਖੂਬਸੂਰਤੀ ਨਾਲ ਇੱਕ ਡਾਇਲੌਗ ਦੇ ਵਿੱਚ ਕੋਈ ਚਿੰਨ੍ਹ ਜਾਂ ਪ੍ਰਤੀਕ ਉਸਾਰਦੇ ਨੇ, ਪਰ ਨਾਲ ਦੀ ਨਾਲ ਹੀ ਡਰ ਜਾਂਦੇ ਨੇ ਕਿ ਯਾਰ ਦਰਸ਼ਕਾਂ ਨੂੰ ਇਹ ਸਮਝ ਨਹੀਂ ਆਉਣਾ, ਤੇ ਫਿਰ ਅਗਲੇ ਹੀ ਡਾਇਲੌਗ ਦੇ ਵਿੱਚ ਉਹ ਉਸ ਚਿੰਨ੍ਹ ਜਾਂ ਪ੍ਰਤੀਕ ਦੀ ਪ੍ਰਸੰਗ ਸਹਿਤ ਵਿਆਖਿਆ ਕਰ ਦਿੰਦੇ ਨੇ। ਪੰਜਾਬੀ ਨਾਟਕਕਾਰਾਂ ਦਾ ਵੱਸ ਨਹੀਂ ਚੱਲਦਾ, ਵਰਨਾ ਉਹ ਤਾਂ ਮੰਚ ਉੱਤੇ ਦਰਖਤ ਲਾ ਕੇ ਨਾ ਥੱਲੇ ਲਿਖ ਦੇਣ ਇਹ ਇੱਕ ਦਰਖਤ ਹੈ। ਯਾਰ ਕਿੰਨੀ ਅਜੀਬ ਗੱਲ ਹੈ। ਇਦਾਂ ਹੀ ਹੈ ਕਿ ਜਿਵੇਂ ਕੋਈ ਪੂਰਾ ਨਾਟਕ ਵਿਖਾ ਕੇ ਨਾਟਕਕਾਰ ਮੰਚ ਤੇ ਆਵੇ ਤੇ ਦਰਸ਼ਕਾਂ ਨੂੰ ਪੁੱਛੇ, ਹਾਂਜੀ ਪਿਆਰੇ ਦਰਸ਼ਕੋ, ਇਹ ਨਾਟਕ ਦੇਖ ਕੇ ਤੁਹਾਨੂੰ ਕੀ ਸਿੱਖਿਆ ਮਿਲਦੀ ਹੈ?
ਇਸ ਕੈਟਾਗਰੀ ਵਿੱਚ ਮੈਂ ਕੋਈ ਅਵਾਰਡ ਅਵੂਰਡ ਨਹੀਂ ਦੇਣਾ, ਕਿਉਂਕਿ ਮੇਰੇ ਵੀ ਪਹਿਲੇ ਨਾਟਕਾਂ ਤੇ ਇਹ ਇਲਜ਼ਾਮ ਲੱਗਦਾ ਰਿਹਾ ਕਿ ਉਹਨਾਂ ਵਿੱਚ ਬੜੀ ਜ਼ਬਰਦਸਤ ਕਿਸਮ ਦੀ ਰੈਪੂਟੇਸ਼ਨ ਪਈ ਹੈ। ਹੈ ਤਾਂ ਮੈਂ ਵੀ ਪ੍ਰੋਫੈਸਰ। ਪੰਜਾਬੀ ਨਾਟਕ ਨੂੰ ਨਾਰੀਵਾਦ ਦਾ ਹੈਂਗ ਓਵਰ ਹੋਇਆ ਹੋਇਆ ਸਾਈਡ ਇਫੈਕਟ। ਇੱਕ ਹਜ਼ਾਰ ਤੋਂ ਵੱਧ ਪੰਜਾਬੀ ਨਾਟਕ ਪੜ੍ਹੇ ਨੇ ਮੈਂ, ਹਜ਼ਾਰਾਂ ਕਮੀਨੇ ਮਰਦ ਪਾਤਰ ਲੱਭੇ ਮੈਨੂੰ, ਪਰ ਭਟਕੀਆਂ ਹੋਈਆਂ ਨਾਰੀ ਪਾਤਰ ਸਿਰਫ ਸੱਤ ਲੱਭੀ। ਹੁਣ ਵੇਖ ਲਓ, ਔਰਤਾਂ ਲਈ ਮੈਂ ਕਮੀਨੇ ਨਾਰੀ ਪਾਤਰ ਨਹੀਂ ਕਿਹਾ। ਸਮਝ ਲਓ ਪੰਜਾਬੀ ਨਾਟਕ ਕਿੰਨਾ ਜ਼ਿਆਦਾ ਨਾਰੀਵਾਦੀ ਹੈ, ਕਿੰਨਾ ਜ਼ਿਆਦਾ ਮਰਦ ਵਿਰੋਧੀ ਹੈ। ਸਿਰਫ ਸੱਤ ਗਲਤ ਕਿਸਮ ਦੀਆਂ ਔਰਤਾਂ ਲੱਭੀਆਂ ਮੈਨੂੰ ਗਿਆਰਾਂ ਸੌ ਪੰਜਾਬੀ ਨਾਟਕਾਂ ਵਿੱਚੋਂ। ਤਿੰਨ ਤਾਂ ਸ਼ਰੇਆਮ balwant gargi ਦੀਆਂ ਨੇ, ਆ ਭਾਵ balwant gargi ਦੀਆਂ ਨਾਰੀ ਪਾਤਰ ਨੇ, ਲੋਹਾ ਕੁੱਟ ਦੀ ਸੰਤੀ, ਧੂਣੀ ਦੀ ਅੱਗ ਦੀ ਰੀਟਾ ਤੇ ਅਭਿਸਾਰਕਾ ਦੀ ਰੰਜਨਾ। ਫਿਰ ਗੁਰਚਰਨ ਸਿੰਘ ਜਸੂਜੇ ਦਾ ਨਾਟਕ ਹੈ ਜਿਗਰਾ, ਉਸ ਦੀ ਪਾਤਰ ਰਾਣੀ। ਅਮਰੀਕ ਸਿੰਘ ਦੇ ਨਾਟਕ ਸ਼ੋਭਾ ਦੀ ਸ਼ੋਭਾ, ਸੁਰਜੀਤ ਸਿੰਘ ਸੇਠੀ ਦੇ ਨਾਟਕ ਨੰਗੀ ਸੜਕ ਰਾਤ ਦਾ ਓਹਲਾ ਦੀ ਔਰਤ ਤੇ ਐਸ ਐਨ ਸੇਵਕ ਦੇ ਨਾਟਕ ਰਿਸ਼ਤੇ ਦੀ ਪ੍ਰਿੰਸੀਪਲ ਰਜਨੀ। ਸਿਰਫ ਸੱਤ। ਦੇਖੋ ਕਿੰਨੀ ਬੇਇਨਸਾਫੀ ਹੈ। ਤੇ ਪੰਜਾਬੀ ਨਾਟਕ ਮਰਦਾਂ ਨਾਲ ਇਹ ਬੇਇਨਸਾਫੀ ਬੜੀ ਬੇਦਰਦੀ ਦੇ ਨਾਲ ਕਰਦਾ ਹੈ। ਦੁਨੀਆ ਦੇ ਜਿੰਨੇ ਐਬ ਨੇ, ਜਿੰਨਾ ਕਮੀਨਾਪਣ ਹੈ, ਜਿੰਨੀ ਬੇਵਫਾਈ ਹੈ, ਸਮਝ ਲਓ ਪੰਜਾਬੀ ਨਾਟਕ ਦੇ ਲਈ ਉਹ ਮਰਦ ਵਿੱਚ ਹੈ। ਔਰਤ ਨਿਰਾ ਚੌਵੀ ਕੈਰਟ ਦਾ ਸੋਨਾ ਹੈ। ਤੇ ਜੇ ਕੁਝ ਗਲਤ ਕਰਦੀ ਵੀ ਹੈ ਤਾਂ ਇਸ ਲਈ ਕਿ ਕਿਸੇ ਕਮੀਨੇ ਮਰਦ ਜਾਂ ਕਮੀਨੇ ਮਰਦ ਪ੍ਰਧਾਨ ਸਮਾਜ ਨੇ ਉਸ ਨੂੰ ਅਜਿਹਾ ਕਰਨ ਲਈ ਮਜਬੂਰ ਕੀਤਾ, ਔਰਤ ਨੇ ਕੁਝ ਨਹੀਂ ਕੀਤਾ। ਗਾਰਗੀ ਦੀ ਰੀਟਾ ਸ਼ਰੇਆਮ ਕਿਸੇ ਹੋਰ ਦੇ ਘਰ ਵਾਲੇ ਨਾਲ ਭੋਗ ਕਰਦੀ ਹੈ, ਉਸ ਦਾ ਬੀਜ ਆਪਣੀ ਕੁੱਖ ਵਿੱਚ ਸਾਂਭਦੀ ਹੈ ਤੇ ਉਸ ਦੀ ਹੱਤਿਆ ਕਰ ਦਿੰਦੀ ਹੈ, ਪਰ ਗਾਰਗੀ ਲਈ ਉਹ ਨਾਇਕ ਹੈ। ਅਭਿਸਾਰਕਾ ਦੇਖੋ, ਅਭਿਸਾਰਕਾ ਦੀ ਰੰਜਨਾ ਚੀਖ ਚੀਖ ਕੇ ਕਹਿ ਰਹੀ ਹੈ ਕਿ ਉਸ ਨੂੰ ਇੱਕੋ ਵੇਲੇ ਦੋ ਮਰਦਾਂ ਨਾਲ ਪਿਆਰ ਹੈ ਤੇ ਜ਼ਮਾਨੇ ਨੂੰ ਇਸ ਵਿੱਚ ਕੀ ਇਤਰਾਜ਼ ਹੈ? ਤੇ ਗਾਰਗੀ ਕਹਿੰਦਾ ਠੀਕ ਹੈ, ਤੂੰ ਸਹੀ ਹੈ, ਸਮਾਜ ਗਲਤ। ਅਮਰੀਕ ਸਿੰਘ ਦੀ ਸ਼ੋਭਾ ਚੰਗੇ ਭਲੇ ਘਰੋਂ ਹੈ, ਪਰ ਸਿਰਫ ਵੱਧ ਪੈਸਿਆਂ ਦੇ ਲਈ ਉਹ ਦੇਹ ਵਪਾਰ ਦੇ ਧੰਦੇ ਵਿੱਚ ਉਤਰ ਜਾਂਦੀ ਹੈ। ਪਰ ਅਮਰੀਕ ਸਿੰਘ ਜੀ ਚਾਹੁੰਦੇ ਨੇ ਕਿ ਉਸ ਵਿਚਾਰੀ ਨੂੰ ਮਾਫ ਕਰ ਦਿੱਤਾ ਜਾਵੇ ਕਿਉਂਕਿ ਉਹ ਔਰਤ ਹੈ। ਕੰਚਨ ਮਾਟੀ ਦੀ ਕੰਚਨ ਸ਼ਰੇਆਮ ਆਪਣੇ ਪਤੀ ਦਾ ਘਰ ਛੱਡ ਕੇ ਬਿਨਾਂ ਕਿਸੇ ਗੱਲ ਤੋਂ ਕਿਸੇ ਹੋਰ ਮਰਦ ਨਾਲ ਚਲੀ ਜਾਂਦੀ ਹੈ, ਪਰ ਨਾਟਕਕਾਰ ਕਹਿੰਦਾ ਇਹ ਕ੍ਰਾਂਤੀ ਹੈ, ਔਰਤ ਕ੍ਰਾਂਤੀ। ਚਰਨਦਾਸ ਸਿੱਧੂ ਦੀ ਭਜਨੋਂ ਤੱਕ ਕਮਾਲ ਹੈ। ਉਹ ਆਪਣੀ ਦਰਾਣੀ ਦਾ ਮਰਦ ਖੋਹ ਲੈਂਦੀ ਹੈ, ਉਸ ਨੂੰ ਦੇਹ ਵਪਾਰ ਦੇ ਧੰਦੇ ਵਿੱਚ ਸੁੱਟ ਦਿੰਦੀ ਹੈ, ਪਰ ਸਿੱਧੂ ਦਾ ਬਿਆਨ ਹੈ ਇਹ ਇੱਕ ਵਿਚਾਰੀ ਮਾਂ ਨੇ ਆਪਣੇ ਪੁੱਤ ਲਈ ਮਹਾਨ ਕਾਰਨਾਮਾ ਕੀਤਾ। ਹੋਰ ਵੇਖੋ, ਇਹ ਜਨਾਨਾਵਾਦੀ ਫਿਤਰਤ ਕਿਸ ਤਰ੍ਹਾਂ ਪੰਜਾਬੀ ਨਾਟਕਕਾਰਾਂ ਦੇ ਅਵਚੇਤਨ ਤੱਕ ਲੈ ਕੇ ਉਹਨਾਂ ਦੀ ਭਾਸ਼ਾ ਦਾ ਹਿੱਸਾ ਹੋ ਗਈ ਹੈ।
ਬੰਦਾ ਆਪਣੀ ਕਾਮ ਅਤ੍ਰਿਪਤੀ ਦਾ ਇਜ਼ਹਾਰ ਕਰੇ ਤਾਂ ਨਾਟਕਕਾਰ ਦੀ ਭਾਸ਼ਾ ਬੜੀ ਖੁਰਦਰੀ ਹੋ ਜਾਂਦੀ ਹੈ। ਆਪਣੇ ਲਈ ਇੱਕ ਔਰਤ ਦਾ ਸਾਥ ਮੰਗਦਾ ਬੰਦਾ ਪੰਜਾਬੀ ਨਾਟਕ ਵਿੱਚ ਕਮੀਨੇਪਣ ਦੀ ਹੱਦ ਤੇ ਪਹੁੰਚਿਆ ਲੱਗਦਾ, ਪਰ ਔਰਤ ਦੀ ਕਾਮ ਅਤ੍ਰਿਪਤੀ ਦਾ ਮੁੱਦਾ ਆਉਂਦਿਆਂ ਹੀ ਪੰਜਾਬੀ ਨਾਟਕ ਅੰਦਰ ਸੋਜ ਦਾ ਹੜ੍ਹ ਆ ਜਾਂਦਾ। ਨਾਟਕ ਦੀ ਭਾਸ਼ਾ ਕਵਿਤਾ ਵਿੱਚ ਬਦਲ ਜਾਂਦੀ ਹੈ ਤੇ ਨਾਟਕਕਾਰ ਭਾਵਨਾਵਾਂ ਦੇ ਸਾਗਰ ਵਿੱਚ ਟੁੱਬੀਆਂ ਲਾਉਣ ਲੱਗਦੇ ਨੇ। balwant gargi, ਗੁਰਦਿਆਲ ਸਿੰਘ ਫੁੱਲ, ਕਪੂਰ ਸਿੰਘ ਘੁੰਮਣ, ਹਰਸਰਨ ਸਿੰਘ, ਪਰਤੋਸ਼ ਗਾਰਗੀ, ਆਤਮਜੀਤ ਵਰਿਆਮ ਮਸਤ, ਸਵਰਾਜ ਵੀਰ, ਸਰਬਜੀਤ ਔਲਖ, ਸੋਮਪਾਲ ਹੀਰਾ ਤੇ ਉਹ ਰਹਿ ਗਿਆ ਇੱਕ ਪਾਲੀ ਭੁਪਿੰਦਰ ਸਿੰਘ। ਮੈਂ ਕਿਹਾ ਜੀ ਉਹਨਾਂ ਦੀ ਭਾਸ਼ਾ ਸ਼ਹਿਦ ਹੋ ਜਾਂਦੀ ਹੈ। ਔਰਤਾਂ ਦੀ ਕਮੀਨੀ ਤੋਂ ਕਮੀਨੀ ਸੋਚ ਵੀ ਕਵਿਤਾ ਬਣ ਕੇ ਪੇਸ਼ ਹੁੰਦੀ ਹੈ ਨਾਟਕ ਦੇ ਵਿੱਚ। ਇਹ ਤਾਂ ਨਾਰੀਵਾਦ ਦਾ ਸਾਈਡ ਇਫੈਕਟ ਹੈ। ਹਜੇ ਤੁਸੀਂ ਸਾਈਡ ਇਫੈਕਟ ਦਾ ਸਾਈਡ ਇਫੈਕਟ ਦੇਖੋ। ਜੇ ਬੰਦੇ ਕੋਲੋਂ ਪੰਜਾਬੀ ਨਾਟਕ ਦੇ ਵਿੱਚ ਗਲਤੀ ਹੋ ਜਾਏਗੀ ਤਾਂ ਔਰਤ ਸ਼ਰਤੀਆ ਉਸ ਦਾ ਘਰ ਛੱਡ ਕੇ ਜਾਏਗੀ ਤੇ ਜਾਂਦੀ ਹੋਈ ਇੱਕ ਦੋ ਚਪੇੜਾਂ ਵੀ ਮਾਰ ਕੇ ਜਾਏਗੀ। ਪੈਟ ਸੀਨ ਨੇ ਇਹ। ਪਰ ਜੇ ਨਾਟਕ ਦੇ ਵਿੱਚ ਔਰਤ ਪਾਤਰ ਕੋਲੋਂ ਕੋਈ ਗਲਤੀ ਹੋ ਜਾਵੇ ਤਾਂ ਨਾਟਕਕਾਰ ਜ਼ੋਰ ਲਾ ਦੂਗਾ ਇਸ ਗੱਲ ਤੇ ਕਿ ਚਲੋ ਯਾਰ ਮਾਫ ਕਰ ਦਿਓ, ਔਰਤ ਹੈ। ਜੇ ਜ਼ਨਾਨਾਵਾਦੀ ਸੋਚ ਲਈ ਅਵਾਰਡ ਦੇਣਾ ਹੋਵੇ ਤਾਂ ਨੋਮੀਨੀਜ਼ ਹੋਣਗੇ ਹਰਚਰਨ ਸਿੰਘ, ਕਪੂਰ ਸਿੰਘ ਘੁੰਮਣ, balwant gargi ਤੇ Swarajbir. And award goes to Balwant Gargi. ਉਸ ਦੇ ਨਾਟਕ ਧੂਣੀ ਦੀ ਅੱਗ ਦੀ ਰੀਟਾ ਸ਼ਰੇਆਮ ਆਪਣੇ ਪ੍ਰੇਮੀ ਨੂੰ ਮਾਰ ਕੇ ਖਾ ਜਾਂਦੀ ਹੈ। ਸਾਹਿਬਾਂ ਮਿਰਜੇ ਨੂੰ ਮਰਵਾ ਦਿੰਦੀ ਹੈ। ਅਭਿਸਾਰਕਾ ਦੀ ਰੰਜਨਾ ਇੱਕੋ ਵੇਲੇ ਦੋ ਮਰਦਾਂ ਲਈ ਰੋਂਦੀ ਹੈ। ਲੋਹਾ ਕੁੱਟ ਦੀ ਸੰਤੀ ਬੁੱਢੇ ਬਾਰੇ ਆਪਣੇ ਪ੍ਰੇਮੀ ਨਾਲ ਨਿਕਲ ਜਾਂਦੀ ਹੈ। ਪਰ ਮਜਾਲ ਹੈ ਕਿ ਗਾਰਗੀ ਆਪਣੀਆਂ ਅਜਿਹੀਆਂ ਔਰਤਾਂ ਨੂੰ ਮਾੜਾ ਜਿਹਾ ਵੀ ਮਾੜਾ ਮੰਨ ਲਵੇ। ਕੰਫੀਡੈਂਸ। ਪੰਜਾਬੀ ਨਾਟਕ ਦੀ ਫੀਮੇਲ ਪ੍ਰੋਟੈਗਨਿਸਟ ਭਾਵ ਕੇਂਦਰੀ ਔਰਤ ਪਾਤਰ ਬਹੁਤ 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 ਜ਼ਿਆਦਾ ਅਤ੍ਰਿਪਤ, ਇਮੋਸ਼ਨਲੀ ਸੈਕਸੁਅਲੀ ਡਿਪਰੈਸਡ। ਕਮਾਲ ਦੀ ਗੱਲ, ਪੰਜਾਬੀ ਨਾਟਕ ਦੇ ਵਿੱਚ ਇਸ ਦੀ ਨਾਇਕਾ ਭਾਵ ਕੇਂਦਰੀ ਔਰਤ ਪਾਤਰ ਦਾ ਕਿਰਦਾਰ ਹੈ। ਕਹਿਣ ਨੂੰ ਅਸੀਂ ਸਿਰੇ ਦੇ ਸੱਭਿਆਚਾਰਕ ਪੰਜਾਬੀ ਹਾਂ, ਗੱਲ ਗੱਲ ਤੇ ਨੈਤਿਕ ਤੇ ਸਮਾਜਿਕ ਕਦਰਾਂ ਕੀਮਤਾਂ ਦੀ ਦੁਹਾਈ ਦੇਣ ਵਾਲੇ ਲੋਕ ਹਾਂ। ਫਿਲਮਾਂ ਜਾਂ ਨਾਟਕ ਦੇ ਵਿੱਚ ਇੱਕ ਗਾਲ ਵੀ ਆ ਜਾਏ ਤਾਂ ਅਸੀਂ ਉਸ ਨੂੰ ਬੁਰੀ ਤਰ੍ਹਾਂ ਮਾਈਂਡ ਕਰਦੇ ਹਾਂ। ਪਰ ਇੱਥੇ ਪੰਜਾਬੀ ਨਾਟਕ ਦੀ ਬਿੱਲੀ ਸੌਰੀ ਫੀਮੇਲ ਪ੍ਰੋਟੈਗਨਿਸਟ ਨੂੰ ਥੈਲੇ ਵਿੱਚੋਂ ਬਾਹਰ ਕੱਢ ਕੇ ਵੇਖੋ, ਤੁਹਾਨੂੰ ਇੱਕ ਬਿਲਕੁਲ ਹੀ ਵੱਖਰੀ ਕਿਸਮ ਦੀ ਖਬਰ ਸੁਣਨ ਨੂੰ ਮਿਲੇਗੀ।
ਪੰਜਾਬੀ ਨਾਟਕ ਦੀ ਲਗਭਗ ਹਰੇਕ ਫੀਮੇਲ ਪ੍ਰੋਟੈਗਨਿਸਟ, ਭਾਵ ਕੇਂਦਰੀ ਔਰਤ ਪਾਤਰ ਦੀ ਜ਼ਿੰਦਗੀ ਵਿੱਚ ਇੱਕ ਹੋਰ ਮਰਦ ਪੱਕਾ ਜਾਂ ਇੱਕ ਹੋਰ ਮਰਦ ਦੇ ਹੋਣ ਦੀ ਸੰਭਾਵਨਾ ਲਗਾਤਾਰ ਬਣੀ ਹੋਈ ਹੈ, ਭਾਵੇਂ ਵਿਆਹ ਤੋਂ ਪਹਿਲਾਂ ਭਾਵੇਂ ਵਿਆਹ ਤੋਂ ਬਾਅਦ ਵਿੱਚ। ਉਸ ਦਾ ਪਤੀ ਤਾਂ ਸਮਝੋ ਕਿ ਉਸ ਲਈ ਹੋਇਆ ਨਾ ਹੋਇਆ ਇੱਕ ਬਰਾਬਰ ਹੈ, ਜਾਂ ਉਹ ਸਲਵਾਨ ਵਰਗਾ, ਕਿਸੇ ਕੰਮ ਦਾ ਨਹੀਂ। ਤੇ ਪਤੀ ਦੇ ਹੁੰਦਿਆਂ ਨਾ ਹੋਣ ਕਰਕੇ ਉਹ ਵਿਚਾਰੀ ਦੁਖੀ, ਅਬਲਾ, ਮਨ ਦੀਆਂ ਮਨ ਵਿੱਚ ਲੈ ਕੇ ਜਿਉਂਦੀ ਜਿਉਂਦੀ ਲਾਸ਼, ਸੁਲਗਦੀ ਆਤਮਾ, ਧੁਖਦੀ ਦੇਹ, ਪਤਾ ਨਹੀਂ ਕੀ ਕੀ। ਜੇ ਹੁਣ ਹੋਰ ਕੋਈ ਮਰਦ ਨਾ ਲੱਭੇ ਤਾਂ ਵਿਚਾਰੀ ਕੀ ਕਰੇ? ਜੇ ਉਸਨੇ ਅਜਿਹਾ ਕੁਝ ਕੀਤਾ ਵੀ ਹੈ ਨਾ, ਤਾਂ ਪੰਜਾਬੀ ਨਾਟਕਕਾਰ ਨੂੰ ਨਹੀਂ ਲੱਗਦਾ ਕਿ ਉਸਨੇ ਕੀਤਾ ਹੈ। ਜੋ ਕੁਝ ਉਸ ਦੇ ਨਾਲ ਕੀਤਾ, ਉਸਦੇ ਬਾਬਲ ਨੇ ਕੀਤਾ, ਉਸਦੇ ਪਰਿਵਾਰ ਨੇ ਕੀਤਾ, ਸਮਾਜ ਨੇ ਕੀਤਾ, ਜਿਸ ਨੇ ਉਸ ਨੂੰ ਕਿਸੇ ਬੇਕਾਰ ਜਿਹੇ ਬੰਦੇ ਨਾਲ ਵਿਆਹਤਾ। ਉਸ ਵਿਚਾਰੀ ਨੇ ਕੁਝ ਨਹੀਂ ਕੀਤਾ। balwant gargi ਤਾਂ ਐਵੇਂ ਵਿਚਾਰਾ ਬਦਨਾਮ ਹੈ। ਇਸ ਹਮਾਮ ਵਿੱਚ ਸਣੇ ਮੇਰੇ ਸਾਰੇ ਪੰਜਾਬੀ ਨਾਟਕਕਾਰ ਨੰਗੇ ਨੇ। ਉਹਨਾਂ ਲਈ ਪੰਜਾਬੀ ਨਾਟਕ ਦੀ ਕੋਈ ਔਰਤ ਪਾਤਰ ਨਾਇਕਾ ਬਣਦੀ ਤਾਂ ਹੈ ਜੇ ਉਹਦੀ ਜ਼ਿੰਦਗੀ ਵਿੱਚ ਉਸਦੇ ਪਤੀ ਤੋਂ ਬਿਨਾਂ ਇੱਕ ਹੋਰ ਮਰਦ ਹੋਵੇ। ਭਾਵ ਇਹ ਟਰਮ ਐਂਡ ਕੰਡੀਸ਼ਨ ਹੈ। ਪੰਜਾਬੀ ਨਾਟਕ ਹਰ ਗੱਲ ਤੇ ਇੰਨਾ ਗੰਭੀਰ ਹੋ ਜਾਂਦਾ ਹੈ ਕਿ ਲੱਗਣ ਲੱਗ ਪੈਂਦਾ ਕਿ ਇਸ ਨੂੰ ਮਾਈਂਡ ਅਟੈਕ ਹੋਇਆ ਹੋਇਆ। ਗਿਆਰਾਂ ਸੌ ਵਿੱਚੋਂ ਅੱਧੇ ਨਾਟਕ ਤਾਂ ਸ਼ਰਤੀਆ ਅਜਿਹੇ ਹੋਣਗੇ ਜਿਨ੍ਹਾਂ ਬਾਰੇ ਸ਼ਰਤੀਆ ਸ਼ਰਤ ਲਾ ਕੇ ਕਿਹਾ ਜਾ ਸਕਦਾ ਕਿ ਯਾਰ ਇਸ ਵਿਚਲਾ ਵਿਚਾਰ, ਇਸ ਵਿਚਲੀ ਗੱਲ ਹਲਕੇ ਫੁਲਕੇ ਅੰਦਾਜ਼ ਵਿੱਚ ਕਹੀ ਜਾਣ ਵਾਲੀ ਸੀ। ਪਰ ਪੰਜਾਬੀ ਨਾਟਕ ਸ਼ਾਇਦ ਹੀ ਕਦੇ ਕੋਈ ਗੱਲ ਹਲਕੇ ਫੁਲਕੇ ਅੰਦਾਜ਼ ਵਿੱਚ ਕਰਦਾ ਹੋਵੇ। ਗੱਲ ਤਾਂ ਪੰਜਾਬੀ ਨਾਟਕ ਕਰਦਾ ਹੀ ਨਹੀਂ ਨਾ, ਜਦੋਂ ਵੀ ਕਰਦਾ ਬਸ ਸਮਝੋ ਫਿਲਾਸਫੀ ਪੇਸ਼ ਕਰਦਾ, ਔਰ ਫਿਲਾਸਫੀ ਕੋਈ ਮਾੜੀ ਮੋਟੀ ਨਹੀਂ, ਬਹੁਤ ਮਹਾਨ ਫਿਲਾਸਫੀ ਪੇਸ਼ ਕਰਦਾ। ਵਿਚਾਰ ਪੇਸ਼ ਕਰਨ ਦੇ ਮਾਮਲੇ ਵਿੱਚ ਪੰਜਾਬੀ ਨਾਟਕਕਾਰਾਂ ਦੇ ਕੌਨਫੀਡੈਂਸ ਦਾ ਕੋਈ ਜਵਾਬ ਨਹੀਂ, ਕੋਈ ਮੁਕਾਬਲਾ ਨਹੀਂ। ਤੁਸੀਂ ਜਰਾ ਅੰਕੜਿਆਂ ਤੇ ਨਜ਼ਰ ਮਾਰੋ, ਇੱਕ ਸੌ ਵੀਹ ਸਾਲਾਂ ਦੇ ਵਿੱਚ ਹੁਣ ਤੱਕ ਕੋਈ ਪੰਦਰਾਂ ਸੌ ਕਰੀਬ ਦੇ ਕਰੀਬ ਨਾਟਕ ਲਿਖੇ ਗਏ ਨੇ, ਜਿਨ੍ਹਾਂ ਵਿੱਚੋਂ ਗਿਆਰਾਂ ਸੌ ਨਾਟਕ ਤਾਂ ਦਾਸ ਨੇ ਪੜ੍ਹੇ ਹੋਏ ਨੇ, ਤੇ ਉਹਨਾਂ ਗਿਆਰਾਂ ਸੌ ਨਾਟਕਾਂ ਵਿੱਚੋਂ ਦਾਸ ਨੂੰ ਹਲਕੇ ਫੁਲਕੇ ਭਾਵ ਕਮੇਡੀ ਨਾਟਕ ਲੱਭੇ ਨੇ ਸਿਰਫ ਚਾਰ ਜਾਂ ਪੰਜ, ਜਿਨ੍ਹਾਂ ਵਿੱਚੋਂ ਇੱਕ ਖੁਦ ਦਾਸ ਦਾ ਆਰ ਐਸ ਵੀ ਪੀ। ਪੰਜਾਬੀ ਨਾਟਕ ਹਰ ਗੱਲ ਨੂੰ ਇੰਨੀ ਗੰਭੀਰਤਾ ਨਾਲ ਲੈਂਦਾ ਕਿ ਦਰਸ਼ਕ ਭੱਜ ਜਾਂਦੇ ਨੇ। ਇਸੇ ਕਰਕੇ ਪੰਜਾਬੀ ਨਾਟਕ ਇੱਕ ਸੌ ਵੀਹ ਸਾਲਾਂ ਵਿੱਚ ਮੱਥਾ ਮਾਰ-ਮਾਰ ਕੇ ਮਾਰ-ਮਾਰ ਕੇ ਵੀ ਟਿਕਟਾਂ ਜੋਗਾ ਨਹੀਂ ਹੋਇਆ। ਉਧਰ ਪੰਜਾਬੀ ਸਿਨੇਮੇ ਨੇ ਕਮੇਡੀ ਕਰ ਕਰਕੇ ਦੇਖੋ ਹਜ਼ਾਰ ਕਰੋੜ ਦੀ ਇੰਡਸਟਰੀ ਖੜ੍ਹੀ ਕਰ ਲਈ ਨਾ, ਕੱਢੀ ਜਾਂਦੇ ਆ ਵੱਟ।
ਬੜੇ ਪੰਜਾਬੀ ਨਾਟਕਕਾਰ ਨੇ ਜਿਨ੍ਹਾਂ ਲਈ ਗਿਣਤੀ ਗੁਣਾਂ ਨਾਲੋਂ ਵੱਧ ਅਹਿਮੀਅਤ ਰੱਖਦੀ ਹੈ। ਉਹਨਾਂ ਨੇ ਨਾਟਕ ਲਿਖੇ ਨਹੀਂ, ਸਮਝੋ ਉਗਾਏ ਨੇ, ਇੱਕ ਬੀਜ ਤੋਂ ਚਾਰ ਚਾਰ। ਤੁਹਾਨੂੰ ਅਜਿਹੇ ਨਾਟਕਕਾਰਾਂ ਨੂੰ ਦਾਦ ਦੇਣੀ ਪਵੇਗੀ ਕਿ ਉਹਨਾਂ ਦੇ ਨਾਟਕ ਭਾਵੇਂ ਕਿਸੇ ਨੇ ਪੜ੍ਹੇ ਚਾਹੇ ਨਹੀਂ, ਕਿਸੇ ਨੇ ਖੇਡੇ ਚਾਹੇ ਨਹੀਂ, ਉਹਨਾਂ ਨੂੰ ਕਦੇ ਕੋਈ ਫਰਕ ਨਹੀਂ ਪਿਆ। ਉਹ ਬਸ ਲਿਖਦੇ ਰਹੇ, ਲਿਖਦੇ ਰਹੇ ਤੇ ਲਿਖਦੇ ਰਹੇ। ਉਹ ਸੱਚੇ ਕਰਮਯੋਗੀ ਸਨ, ਕਰਮ ਕਰਦੇ ਸਨ, ਫਲ ਦੀ ਇੱਛਾ ਨਹੀਂ ਸਨ ਰੱਖਦੇ। ਨਾਟਕ ਲਿਖ ਔਰ ਪੁਸਤਕ ਮੇਂ ਡਾਲ, ਇਹ ਸੀ ਉਹਨਾਂ ਦੀ ਸੋਚ। ਜੇ ਕਿਸੇ ਹੋਰ ਪ੍ਰਕਾਸ਼ਕ ਨੇ ਪੁਸਤਕ ਨਹੀਂ ਛਾਪੀ, ਉਹਨਾਂ ਨੇ ਆਪ ਛਾਪੀ। ਕੀ ਤੁਸੀਂ ਕਦੇ ਪਹਾੜ ਤੇ ਗਏ ਹੋ? ਜ਼ਰੂਰ ਗਏ ਹੋਵੋਗੇ, ਪਰ ਉਵੇਂ ਨਹੀਂ ਗਏ ਹੋਵੋਗੇ ਜਿਵੇਂ ਸਾਡੇ ਪੰਜਾਬੀ ਨਾਟਕਕਾਰ ਜਾਂਦੇ ਰਹੇ ਨੇ। ਤੁਹਾਨੂੰ ਪਤਾ ਕਿ ਉੱਨੀ ਸੌ ਅੱਸੀ ਤੋਂ ਪਹਿਲਾਂ ਦੇ ਪੰਜਾਬੀ ਨਾਟਕ ਦਾ ਇਹ ਟ੍ਰੈਂਡ ਸੀ ਕਿ ਮਹਾਨ ਨਾਟਕ ਉਹ ਹੁੰਦਾ ਜਿਹੜਾ ਪਹਾੜ ਤੇ ਜਾ ਕੇ ਲਿਖਿਆ ਜਾਂਦਾ। ਜੀ, balwant gargi ਹੋਰਾਂ ਨੇ ਇਸ ਟ੍ਰੈਂਡ ਨੂੰ ਸ਼ੁਰੂ ਕੀਤਾ ਤੇ ਫਿਰ ਸੁਰਜੀਤ ਸਿੰਘ ਸੇਠੀ ਤੇ ਕਪੂਰ ਸਿੰਘ ਘੁੰਮਣ ਹੋਰਾਂ ਨੇ ਇਸ ਟ੍ਰੈਂਡ ਨੂੰ ਖਿੱਚ ਖਿੱਚ ਕੇ ਖਿੱਚ ਖਿੱਚ ਕੇ ਹਿਮਾਲਿਆ ਬਣਾਤਾ। ਗਾਰਗੀ, ਘੁੰਮਣ, ਸੇਠੀ, ਡਾਕਟਰ ਆਤਮਜੀਤ, ਉਹਨਾਂ ਦੇ ਕਿੰਨੇ ਨਾਟਕ ਨੇ ਜਿਨ੍ਹਾਂ ਬਾਰੇ ਉਹ ਦਾਅਵਾ ਕਰਦੇ ਨੇ ਕਿ ਉਹਨਾਂ ਨੇ ਪਹਾੜਾਂ ਤੇ ਜਾ ਕੇ ਲਿਖੇ। ਕਈਆਂ ਦੇ ਤਾਂ ਕਥਾਨਕ ਹੀ ਪਹਾੜ ਤੇ ਵਾਪਰਦੇ ਨੇ। ਸੇਠੀ ਸਾਹਿਬ ਦੇ ਇੱਕ ਨਾਟਕ ਦਾ ਨਾਮ ਹੀ ਸ਼ਿਮਲੇ ਦਾ ਸਕੈਂਡਲ ਪੁਆਇੰਟ ਹੈ। ਇਹਨਾਂ ਸਾਰੇ ਨਾਟਕਕਾਰਾਂ ਦੀ ਇੱਕ ਸਾਂਝੀ ਵਿਸ਼ੇਸ਼ਤਾ ਉਹ ਇਹ ਕਿ ਇਹ ਨਾਟਕਕਾਰ ਪੰਜਾਬੀ ਦੀ ਪ੍ਰਯੋਗਸ਼ੀਲ ਨਾਟ ਲਹਿਰ ਨਾਲ ਜੁੜੇ ਰਹੇ ਨੇ ਤੇ ਸ਼ਾਇਦ ਇਸੇ ਕਰਕੇ ਇਹਨਾਂ ਦੇ ਬਹੁਤੇ ਪ੍ਰਯੋਗ ਪੰਜਾਬੀ ਦਰਸ਼ਕਾਂ ਨੇ ਸਵੀਕਾਰ ਨਹੀਂ ਕੀਤੇ, ਕਿਉਂਕਿ ਇਹ ਪਹਾੜਾਂ ਤੇ ਜਾ ਕੇ ਲਿਖੇ ਗਏ ਸਨ ਤੇ ਵਿਚਾਰੇ ਕਿਸਮ ਦੇ ਪੰਜਾਬੀ ਦਰਸ਼ਕਾਂ ਦੀ ਸੋਚ ਤੋਂ ਸਮਝ ਲਓ ਕਿ ਸ਼ਿਮਲੇ ਮਨਾਲੀ ਜਿੰਨੇ ਉਤਾਂਹ ਸਨ। ਜੇ ਮਾਨਵ ਜਾਤੀ ਅੰਦਰ ਭਾਵੁਕਤਾ ਦੀ ਕੋਈ ਹੱਦ ਹੋ ਸਕਦੀ ਹੈ ਤਾਂ ਸਮਝੋ ਕਿ ਪੰਜਾਬੀ ਨਾਟਕ ਉਸ ਹੱਦ ਨੂੰ ਛੋਹ ਚੁੱਕਿਆ। ਪੰਜਾਬੀ ਨਾਟਕ ਦੇ ਪਾਤਰ ਗੱਲ-ਗੱਲ ਤੇ ਭਾਵੁਕ ਹੁੰਦੇ ਨੇ, ਰੋਂਦੇ ਨੇ, ਕਲਪਦੇ ਨੇ, ਦੁਹੱਥੜ ਮਾਰ-ਮਾਰ ਪਿੱਟਦੇ ਨੇ ਤੇ ਜ਼ਮੀਨ ਤੇ ਡਿੱਗ ਕੇ ਆਪਣੀਆਂ ਬਾਹਾਂ ਭੰਨ ਲੈਂਦੇ ਨੇ। ਔਰਤਾਂ ਰੋਣ ਤਾਂ ਰੋਣ, ਮਰਦ ਪਾਤਰ ਵੀ ਰੋਂਦੇ ਨੇ, ਧਾਹਾਂ ਮਾਰ-ਮਾਰ ਕੇ ਰੋਂਦੇ ਨੇ। ਖਾਸ ਕਰਕੇ ਯੂਥ ਫੈਸਟੀਵਲ ਮਾਰਕਾ ਪੰਜਾਬੀ ਨਾਟਕਾਂ ਵਿੱਚ ਰੋਣ ਵਾਲੇ ਰਿਕਾਰਡ ਟੁੱਟ ਜਾਂਦੇ ਨੇ। ਬਹੁਤ ਕੁਝ ਹੈ ਪੰਜਾਬੀ ਨਾਟਕ ਦੇ ਵਿੱਚ, ਬਹੁਤ ਕੁਝ ਅਜਿਹਾ ਹੈ ਜੋ ਘੱਟੋ ਘੱਟ ਮੇਰੀ ਨਾਨ ਸੀਰੀਅਸ ਨਜ਼ਰ ਦੇ ਲਈ ਬਹੁਤ ਦਿਲਚਸਪ ਹੈ, ਪਰ ਉਹਨਾਂ ਦਾ ਜ਼ਿਕਰ ਫਿਰ ਕਦੇ ਕਿਸੇ ਹੋਰ ਵਲੌਗ ਦੇ ਵਿੱਚ ਸਹੀ, ਕਿਉਂਕਿ ਇਹ ਵਲੌਗ ਵੀ ਹੁਣ ਨਾਨ ਸੀਰੀਅਸਨੈਸ ਦੀਆਂ ਸਾਰੀਆਂ ਹੱਦਾਂ ਨੂੰ ਪਾਰ ਕਰ ਚੁੱਕਿਆ। ਤੇ ਜੇ ਤੁਸੀਂ ਚਾਹੋ ਤਾਂ ਇਸ ਗੱਲ ਲਈ ਮੈਨੂੰ ਵੀ ਇੱਕ ਅਵਾਰਡ ਦੇ ਸਕਦੇ ਹੋ, ਜਾਂ ਘੱਟੋ ਘੱਟ ਇਸ ਚੈਨਲ ਨੂੰ ਤਾਂ ਸਬਸਕ੍ਰਾਈਬ ਕਰ ਹੀ ਸਕਦੇ ਹੋ।